ਹਸਪਤਾਲ ਫਗਵਾੜਾ ਵਿਖੇ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਹੋ ਗਿਆ ਜਦੋਂ ਕੁਝ ਸਮਾਂ ਪਹਿਲਾਂ ਬਣਾਈ ਗਈ ਨਵੀਂ ਬਿਲਡਿੰਗ ਵਿੱਚ ਸਥਿਤ ਜੱਚਾ ਬੱਚਾ ਬਾੜ ਦੀ ਦੀਵਾਰ ਅਚਾਨਕ ਡਿੱਗ ਪਈ ਇਸ ਹਾਦਸੇ ਦੌਰਾਨ ਜਿਥੇ ਕੇ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਉੱਥੇ ਹੀ ਹਸਪਤਾਲ ਦੇ ਐਸਐਮਓ ਦਾ ਕਹਿਣਾ ਹੈ ਕਿ ਇਸ ਘਟਨਾ ਸੰਬੰਧੀ ਸਬੰਧਿਤ ਮੈਕਮੇ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਸੈਟਰਡੇ ਮਾਰਨਿੰਗ ਐਮਆਈ 2 ਜਿਹੜਾ ਸ਼ਾਮ ਨੂੰ ਤੇ ਨਾਈਟ ਨੂੰ ਜਿਹੜਾ ਤੂਫਾਨ ਆਇਆ ਸੀ ਨਾ ਚੱਕਰਵਾਤ ਆਇਆ ਸੀ ਪੰਜਾਬ ਦੇ ਉਸ ਦੇ ਕਾਰਨ ਬਹੁਤ ਤੇਜ਼ ਹਵਾ ਚੱਲਦੀ ਉਹਦੇ ਕਰਕੇ ਜਿਹੜੀ ਇਹ ਦੀਵਾਰ ਹੈ ਦੀਵਾਰ ਹੈ ਉਹਦੇ ਵਿੱਚ ਚਾਰ ਪੰਜ ਖਿੜਕੀਆਂ ਸੀਗੀਆਂ ਤੇ করিਡੋਰ ਵੀ ਸੀਗੀ ਉੱਪਰ ਚੱਲੀ ਸੀ ਛੱਤ ਨੂੰ ਇੱਕ ਤਰ੍ਹਾਂ ਦਾ ਟਰੈਸ ਸੀ ਕਿੰਨੀ ਕਰਪਾਣਾ ਮਣੀ ਸੀਗੀ ਉਹ ਇਹ ਅਪ੍ਰੋਕਸੀਮੇਟਲੀ ਨਵੰਬਰ 2022 ਚ ਐਂਡ ਹੋ ਹੋਈ ਬਿਲਕੁਲ ਸਹੀ ਤੇ ਮੈਂ ਮੈਦੀ ਤੁਸੀਂ ਕਿਸੇ ਨੂੰ ਲਿਖਤੀ ਕੀਤੀ ਸ਼ਿਕਾਇਤ ਵਗੈਰਾ ਕੋਈ ਹਾਂਜੀ ਅਸੀਂ ਆਪਣੇ ਹਾਰ ਅਥਾਰਟੀਜ਼ ਨੂੰ ਇਨਫੋਰਮ ਕਰਤਾ ਸੀਗਾ ਤੇ ਨਾਲ ਦੇ ਨਾਲ ਅਸੀਂ ਜਿਹੜੇ ਰਿਪੇਅਰ ਵਾਲੇ ਗਏ ਕਾਰਪੋਰੇਸ਼ਨ ਵਾਲੇ ਜਿਹੜੇ ਹੈ ਹੈਲਥ ਸਿਸਟਮ ਕਾਰਪੋਰੇਸ਼ਨ ਕੀ ਅਧਿਨ ਦਾ ਇਨਫੋਰਮ ਕਰ ਦਿੱਤਾ ਠੀਕ ਕੋਈ ਅਧਿਨ ਦਾ ਪਤਾ ਚੱਲਿਆ ਕਿ ਜਦੋਂ ਕੋਈ ਨਵੀਂ ਬਿਲਡਿੰਗ ਬਣਦੀ ਹੈ ਤੇ ਹਸਪਤਾਲ ਦਾ ਕਿਸੇ ਨੂੰ ਵੀ ਚਾਹੀਦਾ ਨੂੰ ਉਹਦੇ ਪੁਆਇੰਟ ਕੀਤਾ ਜਾਂਦਾ ਚੈਕਿੰਗ ਲਈ ਐਕਚੁਅਲੀ ਇਹ ਜਿਹੜੀ ਬਿਲਡਿੰਗ ਦਾ ਜਦੋਂ ਹੈਂਡਓਵਰ ਸੀ ਇਹ ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸੀ ਮਹਸਾਬਾਨ ਸੀ ਉਹਨਾਂ ਨੇ ਉਹਨਾਂ ਦੇ ਟਾਈਮ ਤੇ ਹੈਂਡਓਵਰ ਤੇ ਮੈਮ ਉੱਪਰ ਜਾਂਦਾ ਰਸਤਾ ਹੈਗਾ ਉੱਪਰ ਬੰਦ ਸੀ ਹਾਂ ਜੀ ਜੀ ਐਕਚੁਅਲ ਦੇ ਵਿੱਚ ਜਿਹੜਾ ਉੱਪਰ ਵਾਲਾ ਕੋਰੀਡੋਰ ਹੈ ਨਾ ਉਹ ਸੀ ਇਹਦਾ ਦਰਵਾਜ਼ਾ ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀ ਨਾ ਕਿਉਂਕਿ ਇਹਦਾ ਹੀ ਕੋਰਡੀਨੇਟ ਰਸਤਾ ਹੈ ਸਾਡੇ ਕੋਲ ਅੰਦਰਨੀਆ ਸਟੇਅ ਸੀ ਨਹੀਂ ਉਹ ਵੀ ਯੂਜ਼ ਕੀਤਾ ਜਾਂਦਾ ਅਗਰ ਥੱਲੇ ਮਰੀਜ਼ ਹੁੰਦੇ ਤਾਂ ਨੁਕਸਾਨ ਹੋ ਸਕਦਾ ਸੀ ਇਹ ਕੋਰੀਡੋਰ ਦੇ ਉੱਪਰ ਸੀ ਨਾ ਇੱਕ ਇਹ ਵਾਲੇ ਦੇ ਉੱਪਰ ਵੀ ਤਾਂ ਸੀ ਜੇ ਨਾ ਕੋਰੀਡੋਰ ਹੈਗਾ ਤੇ ਲੋਕ ਜਿਹੜਾ ਹੈ ਖੁੱਲ੍ਹਿਆ ਹੋਇਆ ਤੇ ਆ ਜਾਂਦੇ ਆ ਤੇ ਕੀ ਉਹਦਾ ਨੁਕਸਾਨ ਹੋ ਸਕਦਾ ਸੀ ਜਾਂ ਨਹੀਂ ਐਕਚੁਅਲੀ ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀ ਉਹ ਤਾਂ ਬਸ ਇਹਦੇ ਛੱਟ ਚੋਟ ਲੱਗੀ ਹੋਈ ਠਾਂ ਥੱਲੇ ਵੀ ਆ ਕੇ ਲੱਗੀਆਂ ਸੀ ਹਾਂਜੀ ਕਿਸੇ ਛੱਟ ਤੇ ਨਹੀਂ ਲੱਗੀ ਹੋਈ ਠਾਂ ਤਾਂ ਤੇ ਉੱਥੇ ਕੋਈ ਪਰਸਨ ਨਹੀਂ ਸੀ ਕਿਉਂਕਿ ਇਹ ਰਸਤਾ ਰੈਂਪ ਤੋਂ ਕੋਈ ਨਹੀਂ ਚੱਲਦਾ ਹੈ। ਸੇਕੀ ਕੋਈ ਮੁਕਦਰ ਇਹ ਜਿਹੜਾ ਰਹਾ ਹੈ ਜਾਂ ਅਸੈਸੀਨ ਨੂੰ ਸੇ ਦੇ ਬਾਰੇ ਸੂਚਨਾ ਦਿੱਤੀ ਹੈ। ਹਾਂਜੀ। ਅਸੀਂ ਇਨਫੋਰਮ ਕੀਤਾ ਹੈ ਅਥਾਰਟੀਆਂ ਨੂੰ ਤੇ ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇੰਜੀਨੀਅਰ ਹਨ ਉਹਨਾਂ ਨੂੰ ਅਸੀਂ ਇਨਫੋਰਮ ਕੀਤਾ। ਉਹਨਾਂ ਦੀ ਵਿਜ਼ਿਟ ਹੋਏਗੀ। ਉਹ ਆ ਕੇ ਅਸੈਸ ਕਰਕੇ ਰਿਪੋਰਟ